ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਗੱਲ ਕਰਾਂਗੇ ਸੋਨੇ ਚਾਂਦੀ ਦੀਆਂ ਕੀਮਤਾਂ ਨੂੰ ਲੈ ਕੇ। ਦੱਸ ਦਈਏ ਕਿ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੱਡਾ ਉਛਾਲ ਆਇਆ। ਜਾਣੋ ਕਿੰਨੇ ਵਧੇ ਕੀਮਤੀ ਧਾਤਾਂ ਦੇ ਭਾਅ, ਅੱਜ ਦੇ ਤੁਹਾਨੂੰ ਰੇਟ ਦੱਸਦੇ ਹਾਂ। ਸਰਾਫਾ ਬਾਜ਼ਾਰ ਦੇ ਵਿੱਚ ਹਾਲ ਹੀ ਦੇ ਵਿੱਚ ਆਈ ਉਥਲ-ਪੁਥਲ ਤੋਂ ਬਾਅਦ ਕੀਮਤੀ ਧਾਤਾਂ ਹੁਣ ਆਪਣੀ ਚਮਕ ਮੁੜ ਪ੍ਰਾਪਤ ਕਰ ਰਹੀਆਂ ਨੇ। ਜਨਵਰੀ ਦੇ ਅਖੀਰ ਦੇ ਵਿੱਚ ਤੇਜ਼ ਗਿਰਾਵਟ ਤੋਂ ਬਾਅਦ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਦੂਜੇ ਦਿਨ ਵਾਧਾ ਹੋਇਆ। ਜੀ ਹਾਂ, ਦੱਸ ਦਈਏ ਕਿ ਸੋਨਾ ਜਿੱਥੇ ਪਾਉਣਾ ਲੋਕਾਂ ਲਈ ਖਤਰੇ ਤੋਂ ਘੱਟ ਨਹੀਂ, ਉੱਥੇ ਲਗਾਤਾਰ ਇਸ ਦੀਆਂ ਵੱਧ ਰਹੀਆਂ ਕੀਮਤਾਂ ਨੇ ਲੋਕਾਂ ਦੇ ਹੋਰ ਵੀ ਸਾਹ ਸੁਕਾ ਦਿੱਤੇ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸੋਨਾ ਖਰੀਦਣਾ ਲੋਕਾਂ ਦੇ ਵੱਸ ਦੀ ਗੱਲ ਨਹੀਂ ਰਹੀ ਹੈ। ਹੇਠਲੇ ਪੱਧਰਾਂ ਤੇ ਮਜ਼ਬੂਤ ਖਰੀਦਦਾਰੀ ਕਾਰਨ ਹੁਣ ਦੋਵਾਂ ਕੀਮਤਾਂ ਵਿੱਚ ਤੇਜ਼ੀ ਦੇ ਨਾਲ ਸੁਧਾਰ ਹੋਇਆ। ਸੋਨਾ ਤੇ ਚਾਂਦੀ ਦੋਵੇਂ ਉੱਚ ਪੱਧਰ ਤੇ ਖੁੱਲ੍ਹੇ ਨੇ। ਖਬਰ ਲਿਖਣ ਸਮੇਂ ਸੋਨਾ ਇੱਕ ਲੱਖ ਉਨਾਹਠ ਹਜ਼ਾਰ ਪੰਜ ਸੌ ਦਸ ਰੁਪਏ ਪ੍ਰਤੀ ਦਸ ਗ੍ਰਾਮ ਤੇ ਵਪਾਰ ਕਰ ਰਿਹਾ ਸੀ, ਜੋ ਕਿ ਪੰਜ ਹਜ਼ਾਰ ਸੱਤ ਸੌ ਇੱਕ ਦਾ ਵਾਧਾ ਦਰਸਾਉਂਦਾ। ਦੂਜੇ ਪਾਸੇ ਚਾਂਦੀ ਦੀਆਂ ਕੀਮਤਾਂ ਚੌਦਾਂ ਹਜ਼ਾਰ ਚਾਰ ਸੌ ਪੈਂਤੀ ਰੁਪਏ ਵੱਧ ਕੇ ਦੋ ਲੱਖ ਬਿਆਸੀ ਹਜ਼ਾਰ ਚਾਰ ਸੌ ਪੰਜਾਹ ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈਆਂ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਉੱਚ ਪੱਧਰ ਤੇ ਨੇ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨਾ ਤੇ ਚਾਂਦੀ ਹੋਰ ਮਹਿੰਗੀ ਹੋਈ ਹੈ। ਸੋਨੇ ਤੇ ਚਾਂਦੀ ਦੇ ਵਾਧੇ ਦੀਆਂ ਕੀਮਤਾਂ ਹੁਣ ਮੁੜ ਉੱਭਰ ਰਹੀਆਂ ਨੇ। ਮੁਨਾਫਾ ਵਸੂਲੀ ਕਾਰਨ ਦੋਵੇਂ ਕੀਮਤਾਂ ਹਾਲ ਹੀ ਦੇ ਹੇਠਲੇ ਪੱਧਰ ਤੇ ਕਾਫੀ ਹੱਦ ਤੱਕ ਰਿਕਵਰ ਹੋ ਗਈਆਂ। ਅੱਜ ਕਮੈਕਸ ਤੇ ਸੋਨਾ ਡਾਲਰ ਚਾਰ ਹਜ਼ਾਰ ਨੌ ਸੌ ਛਿਆਹਠ ਪੁਆਇੰਟ ਦਸ ਪ੍ਰਤੀ ਔਂਸ ਤੇ ਖੁੱਲਿਆ। ਪਿਛਲੀ ਬੰਦ ਕੀਮਤ ਡਾਲਰ ਚਾਰ ਹਜ਼ਾਰ ਨੌ ਸੌ ਪੈਂਤੀ ਪ੍ਰਤੀ ਔਂਸ ਸੀ। ਇਹ ਖਬਰ ਲਿਖਣ ਸਮੇਂ ਇਹ ਪੰਜ ਹਜ਼ਾਰ ਬਾਹਠ ਪੁਆਇੰਟ ਪੰਜਾਹ ਪ੍ਰਤੀ ਔਂਸ ਤੇ ਵਪਾਰ ਕਰ ਰਿਹਾ ਸੀ, ਜੋ ਕਿ ਡਾਲਰ ਇੱਕ ਸੌ ਸਤਾਈ ਪੁਆਇੰਟ ਪੰਜਾਹ ਘੱਟ ਹੈ। ਸੋਨੇ ਦੀਆਂ ਕੀਮਤਾਂ ਇਸ ਸਾਲ ਦੇ ਸਭ ਤੋਂ ਉੱਚ ਪੱਧਰ ਤੇ ਪਹੁੰਚ ਚੁੱਕੀਆਂ ਨੇ। ਕਮੈਕਸ ਤੇ ਚਾਂਦੀ ਦੇ ਜਿਹੜੇ ਵਾਧੇ ਨੇ ਉਹ ਡਾਲਰ ਚੁਰਾਸੀ ਪੁਆਇੰਟ ਇਕਾਨਵੇਂ ਤੇ ਖੁੱਲੇ ਸਨ ਅਤੇ ਤਿਰਾਸੀ ਪੁਆਇੰਟ ਤੀਹ ਤੇ ਸੀ। ਇਹ ਖਬਰ ਲਿਖੇ ਜਾਣ ਤੱਕ ਡਾਲਰ ਛਿਆਸੀ ਪੁਆਇੰਟ ਸਤਾਹਠ ਪ੍ਰਤੀ ਔਂਸ ਤੇ ਵਪਾਰ ਕਰ ਰਿਹਾ। ਇਸ ਦੀ ਕੀਮਤ ਇਸ ਮਹੀਨੇ ਡਾਲਰ ਇੱਕ ਸੌ ਇੱਕੀ ਪੁਆਇੰਟ ਉਨਾਸੀ ਤੇ ਆਪਣੇ ਸਭ ਤੋਂ ਉੱਚੇ ਪੱਧਰ ਨੂੰ ਛੂਹ ਗਈ ਹੈ। ਲਗਾਤਾਰ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ। ਹਾਲਾਂਕਿ ਪਿਛਲੇ ਦੋ ਦਿਨਾਂ ਲੋਕਾਂ ਨੂੰ ਥੋੜੀ ਜਿਹੀ ਰਾਹਤ ਜ਼ਰੂਰ ਮਿਲੀ ਸੀ। ਸੋਨੇ ਦੇ ਭਾਅ ਦੇ ਵਿੱਚ, ਚਾਂਦੀ ਦੇ ਭਾਅ ਦੇ ਵਿੱਚ ਥੋੜੀ ਗਿਰਾਵਟ ਦਰਜ ਕੀਤੀ ਗਈ ਸੀ, ਤਾਂ ਗਾਹਕਾਂ ਨੂੰ ਇੱਕ ਸੁਪਨਾ ਜਿਹਾ ਆਉਣ ਲੱਗ ਪਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੋਨਾ ਤੇ ਚਾਂਦੀ ਆ ਹੋਰ ਵੀ ਜਿਹੜਾ ਕਿ ਘਟੇਗਾ। ਪਰ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਨਾ ਘਟੇਗਾ ਜਾਂ ਵਧੇਗਾ, ਇਸ ਦਾ ਅਨੁਮਾਨ ਲਗਾਉਣਾ ਤੁਹਾਡੇ ਲਈ ਵੀ ਗਲਤ ਹੋਵੇਗਾ, ਕਿਉਂਕਿ ਲਗਾਤਾਰ ਸੋਨੇ ਦੇ ਭਾਅ ਦੇ ਵਿੱਚ ਕਈ ਵਾਰ ਕੀਮਤਾਂ ਵੱਧ ਹੋ ਜਾਂਦੀਆਂ ਨੇ ਤੇ ਕਈ ਵਾਰ ਗਿਰਾਵਟ ਜਿਹੜੀ ਕਿ ਘੱਟ ਹੋ ਜਾਂਦੀ ਹੈ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸੋਨਾ ਘਟੇਗਾ ਜਾਂ ਵਧੇਗਾ ਇਹ ਕਹਿਣਾ ਮੁਸ਼ਕਲ ਹੋ ਜਾਂਦਾ, ਕਿਉਂਕਿ ਆਏ ਦਿਨ ਸੋਨੇ ਦੀਆਂ ਕੀਮਤਾਂ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ। ਇੱਕ ਦੋ ਦਿਨ ਵਿੱਚ ਦੀ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਘਟ ਜਾਂਦੀਆਂ ਨੇ ਤੇ ਫਿਰ ਮੁੜ ਤੋਂ ਸੋਨੇ ਦੀਆਂ ਕੀਮਤਾਂ ਤੇ ਚਾਂਦੀ ਦੀਆਂ ਕੀਮਤਾਂ ਅਸਮਾਨ ਨੂੰ ਛੂਹਣ ਲੱਗਦੀਆਂ ਨੇ। ਲਗਾਤਾਰ ਸੋਨੇ ਅਤੇ ਚਾਂਦੀ ਨੇ ਜਿਹੜੇ ਆਪਦੇ ਰੇਟ ਨੇ, ਇਸ ਕਦਰ ਇਹਨਾਂ ਦੇ ਵਿੱਚ ਉਥਲ-ਪੁਥਲ ਹੋਈ ਆ ਕਿ ਲੋਕ ਜਦੋਂ ਤੱਕ ਸੋਚਦੇ ਨੇ, ਉਦੋਂ ਤੱਕ ਸੋਨੇ ਦੀਆਂ ਕੀਮਤਾਂ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਮੁੜ ਵਾਧਾ ਹੋ ਜਾਂਦਾ। ਤਾਂ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਸੋਨਾ ਪਾਉਣਾ ਔਖਾ, ਉੱਥੇ ਖਰੀਦਣਾ ਵੀ ਲੋਕਾਂ ਦੇ ਲਈ ਬੇਹੱਦ ਔਖਾ ਹੋ ਗਿਆ।